ਸਰਪੰਚ ਸੁਖਵਿੰਦਰ ਸਿੰਘ ਕਲਕੱਤਾ, ਜਿਹਦੀ ਕਿ ਮੌਜੂਦਾ ਐਮਐਲਏ ਲਾਭ ਸਿੰਘ ਉਗੋਕੇ ਨਾਲ ਤਕਰਾਰ ਵੀ ਹੁੰਦੀ ਹੈ ਤੇ ਗ੍ਰਹਿ ਮੰਤਰਾਲਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੀ ਹੈ। ਸੋ ਗ੍ਰਹਿ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਹੈ। ਸਰਪੰਚ ਕਲਕੱਤਾ ਮਿਲਿਆ, ਚੜ੍ਹਦੀ ਕਲਾ 'ਚ ਹੁੰਦਾ ਸੀ ਹਮੇਸ਼ਾ ਨੇ, ਬਾਈ ਕੀ ਹਾਲ ਆ? ਕਿਵੇਂ ਗੁੰਡਾ ਰਾਜ ਨੇ ਯੂਪੀ ਨੂੰ ਵੀ ਪਿੱਛੇ ਛੱਡ ਦਿੱਤਾ। ਯੂਪੀ 'ਚ ਤਾਂ ਅੱਧੀਆਂ ਰਿਪੋਰਟਾਂ ਪੰਜਾਬ ਪੁਲਿਸ ਲਿਖ ਹੀ ਨਹੀਂ। ਨਾਕਾਮਯਾਬੀ ਦੇ ਨਾਲ ਇੱਕ ਨੌਜਵਾਨ ਹੋਰ ਇਸ ਦੁਨੀਆ ਤੋਂ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਇਸ ਸਮੇਂ ਗੁੰਡਾ ਰਾਜ ਚੱਲ ਰਿਹਾ ਲੱਗਦਾ ਹੈ। ਪੰਜਾਬ ਦੇ ਵਿੱਚ ਰੋਜ਼ ਕਤਲ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਇਦਾਂ ਲੱਗਦਾ ਹੈ ਪੰਜਾਬ ਪੁਲਿਸ ਦੀ ਜਿਹੜੀ ਸੀਆਈਡੀ ਹੈ, ਉਹ ਸੁੱਤੀ ਪਈ ਹੈ ਤੇ ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਵੀ ਇਦਾਂ ਹੋ ਗਿਆ। ਪਹਿਲਾਂ ਇਹਨਾਂ ਦੀ ਸੀਆਈਡੀ ਦੀ ਕੋਈ ਰਿਪੋਰਟ ਨਹੀਂ। ਅਸਲੇ ਕਿੱਥੋਂ ਆ ਰਹੇ ਨੇ, ਨੌਜਵਾਨਾਂ ਨੂੰ ਗੋਲੀਆਂ ਵੱਜ ਰਹੀਆਂ ਨੇ, ਮਗਰ ਕੌਣ ਹੈ? ਚੁੱਪ ਕਰਕੇ ਸਾਰੇ ਸੁੱਤੇ ਪਏ ਨੇ। ਬਾਅਦ 'ਚ ਤਾਂ ਜਿਹੜੇ ਮੁਲਜ਼ਮ ਹੈ, ਉਹਨਾਂ ਦਾ ਐਨਕਾਊਂਟਰ ਵੀ ਹੋ ਜਾਂਦਾ ਹੈ। ਸੋ ਇੱਕ ਚੜ੍ਹਦੀ ਕਲਾ ਵਾਲਾ ਨੌਜਵਾਨ ਜਿਹੜਾ ਕਿ ਬਹੁਤ ਜ਼ੋਰ ਸ਼ੋਰ ਨਾਲ ਆਪਣੀ ਗੱਲ ਰੱਖਦਾ ਸੀ, ਸਰਪੰਚ ਸੁਖਵਿੰਦਰ ਸਿੰਘ ਕਲਕੱਤਾ। ਇਹਦੀ ਮਾਤਾ ਸਰਪੰਚ ਸੀ ਤੇ ਆਪ ਇਹ ਪੰਚ ਵੀ ਸੀਗਾ। ਸਹਿਣੇ ਭਦੌੜ ਦਾ ਉਹ ਨੌਜਵਾਨ ਜਿਹੜਾ ਕਿ ਸਟੇਜਾਂ ਤੋਂ ਆਪਣੀ ਆਵਾਜ਼ ਬੁਲੰਦ ਕਰਕੇ ਮੌਜੂਦਾ ਧਿਰ ਸਰਕਾਰ ਨੂੰ ਸਵਾਲ ਕਰਦਾ ਸੀ, ਜਿਹਦੀ ਕਿ ਮੌਜੂਦਾ ਐਮਐਲਏ ਲਾਭ ਸਿੰਘ ਉਗੋਕੇ ਨਾਲ ਤਕਰਾਰ ਵੀ ਹੁੰਦੀ ਹੈ। ਸੋ ਹਾਲਾਤ ਕਿੱਧਰ ਨੂੰ ਜਾ ਰਹੇ ਨੇ? ਅਸੀਂ ਭਾਈ 92 ਐਮਐਲਏ ਚੁਣੇ ਸੀ ਕਿ ਗੁੰਡੇ ਚੁਣੇ ਸੀ? ਅਸੀਂ ਆਮ ਘਰਾਂ ਦੇ ਪੁੱਤ ਚੁਣੇ ਸੀ ਕਿ ਲੋਕਾਂ ਨੂੰ ਧਮਕੀਆਂ ਦੇਣ ਵਾਸਤੇ ਇਹ ਜਿਹੜੇ ਗੁੰਡਾ ਅਨਸਰ ਚੁਣੇ ਸੀ? ਅੱਜ ਸਾਹਮਣੇ ਆ ਰਿਹਾ, ਅੱਜ ਗ੍ਰਹਿ ਮੰਤਰੀ ਚੁੱਪ ਹੈ, ਮੁੱਖ ਮੰਤਰੀ ਸਾਹਿਬ ਚੁੱਪ ਨੇ, ਕਿਉਂਕਿ ਗ੍ਰਹਿ ਮੰਤਰਾਲਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੀ ਹੈ। ਸੋ ਗ੍ਰਹਿ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਹੈ। ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਕਿ ਜਦੋਂ ਬਾਦਲਾਂ ਵੇਲੇ ਕੋਈ ਅਣਸੁਖਾਵੀਂ ਘਟਨਾ ਵਾਪਰੀ ਸੀ ਤਾਂ ਸਾਡੇ ਨਾਲ ਡਟ ਕੇ ਸਟੇਜਾਂ ਤੇ ਆ ਕੇ ਬੋਲਦਾ ਹੁੰਦਾ ਸੀ ਵੀ ਪੰਜਾਬ 'ਚ ਗੁੰਡਾ ਰਾਜ ਹੋ ਗਿਆ। ਬਿਲਕੁਲ, ਅੱਜ ਹਾਲਾਤ ਕਿੱਥੇ ਜਾ ਰਹੇ ਨੇ? ਕੱਲ੍ਹ ਤਿੰਨ ਕਤਲ ਹੋਏ ਦੱਸੇ ਜਾ ਰਹੇ ਨੇ, ਇੱਕ ਅੰਮ੍ਰਿਤਸਰ, ਇੱਕ ਲੁਧਿਆਣੇ ਤੇ ਇੱਕ ਸਹਿਣੇ। ਸਹਿਣੇ ਵਾਲਾ ਉਹ ਮੁੰਡਾ ਜਿਹੜਾ ਡਟ ਕੇ ਸਟੇਜਾਂ ਦੀ ਸ਼ਾਨ ਬਣਦਾ ਹੁੰਦਾ ਸੀ। ਜਿੰਨੀ ਵਾਰ ਵੀ ਸਰਪੰਚ ਕਲਕੱਤਾ ਮਿਲਿਆ, ਚੜ੍ਹਦੀ ਕਲਾ 'ਚ ਹੁੰਦਾ ਸੀ ਹਮੇਸ਼ਾ ਨੇ, ਬਾਈ ਕੀ ਹਾਲ ਆ, ਇਦਾਂ ਐਨ ਉੱਡ ਕੇ ਮਿਲਣਾ। ਅੱਜ ਉਹ ਇਸ ਦੁਨੀਆ ਤੇ ਨਹੀਂ ਰਿਹਾ। ਬੜਾ ਦੁੱਖ ਦੇ ਨਾਲ ਇਹ ਵੀਡੀਓ ਬਣਾ ਰਿਹਾ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਪਿਆ। ਕਿਵੇਂ ਗੁੰਡਾ ਰਾਜ ਨੇ ਯੂਪੀ ਨੂੰ ਵੀ ਪਿੱਛੇ ਛੱਡ ਦਿੱਤਾ। ਯੂਪੀ 'ਚ ਤਾਂ ਹਾਲਾਤ ਬਹੁਤ ਵਧੀਆ ਹੋ ਗਏ, ਪਰ ਪੰਜਾਬ 'ਚ ਆਏ ਦਿਨ ਵਾਲੀਆਂ, ਹਨਾ, ਵਾਲੀਆਂ ਲਹਿੰਦੀਆਂ ਨੇ, ਚੈਨੀਆਂ ਲਹਿੰਦੀਆਂ ਨੇ, ਸਕੂਟਰ ਮੋਟਰਸਾਈਕਲ ਚੋਰੀ ਹੁੰਦੇ ਨੇ। ਅੱਧੀਆਂ ਰਿਪੋਰਟਾਂ ਪੰਜਾਬ ਪੁਲਿਸ ਲਿਖ ਹੀ ਨਹੀਂ ਰਹੀ। ਸੋ ਪੰਜਾਬ ਪੁਲਿਸ ਦੀ ਜਿਹੜੀ ਆਪਾਂ ਕਹਿ ਲਈਏ ਨਾਕਾਮਯਾਬੀ, ਇਹਨਾਂ ਦੀ ਸੀਆਈਡੀ ਦੀ ਨਾਕਾਮਯਾਬੀ ਦੇ ਨਾਲ ਇੱਕ ਨੌਜਵਾਨ ਹੋਰ ਇਸ ਦੁਨੀਆ ਤੋਂ ਚਲਾ ਗਿਆ। ਨਿਧੜਕ ਬੋਲਣ ਵਾਲਾ ਮੁੰਡਾ ਸੀ ਸੁਖਵਿੰਦਰ ਕਲਕੱਤਾ। ਹੁਣ ਧਰਨਾ ਲਾ ਲਵਾਂਗੇ, ਠੀਕਾ ਲੱਗਿਆ ਹੋਇਆ, ਬਹਿ ਜਾਣਗੇ, ਪਰ ਉਹਨੇ ਮੁੜਨਾ ਨਹੀਂ। ਬੜੇ ਦੁਖੀ ਤੇ ਭਰੇ ਮਨ ਨਾਲ ਮੈਂ ਕਹਿ ਰਿਹਾ ਕਿ ਕਿੰਨਾ ਚਿਰ ਸਾਡੇ ਗੱਭਰੂਆਂ ਦੀਆਂ ਜਾਨਾਂ ਅਜਾਈਂ ਜਾਣਗੀਆਂ? ਜਿਹਨੇ ਉਹਦਾ ਕਤਲ ਕੀਤਾ ਹੈ, ਉਹ ਮੁੰਡਾ ਉਹਦੇ ਨਾਲ ਦਾ ਹੀ ਸੀ। ਬਿਲਕੁਲ, ਆਪਾਂ ਇਸ ਐਂਗਲ ਤੇ ਵੀ ਬੋਲਦੇ ਹਾਂ, ਨਾਲ ਦਾ ਸੀ ਤਾਂ ਉਹਦੇ ਕੋਲੇ ਵੈਪਨ ਕਿੱਥੋਂ ਆਇਆ, ਗੋਲੀਆਂ ਕਿੱਥੋਂ ਆਈਆਂ?
ਪੁਲਿਸ ਦੀ ਸੀਆਈਡੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਭਾਈ ਅਸਲਾ ਚੱਕੀ ਫਿਰਦਾ। ਜੇ ਅਸਲਾ ਲਾਇਸੈਂਸੀ ਸੀ ਤਾਂ ਉਹਦੇ ਮਨ 'ਚ ਅਜਿਹੀ ਕਿਹੜੀ ਘਟਨਾ ਜਾਂ ਉਹਦੇ ਮਗਰ ਕੌਣ ਹੈ ਵੀ ਭਾਈ ਚੱਕ ਦੇ, ਤੈਨੂੰ ਸਾਂਭ ਲਾਂਗੇ, ਐਂ ਕਰ ਲਾਂਗੇ, ਉੱਥੇ ਤੱਕ ਕਿਵੇਂ ਪਹੁੰਚਿਆ ਜਾਊਗਾ? 10 ਟੀਮਾਂ ਲੱਗੀਆਂ, ਹਜੇ ਤੱਕ ਉਹਦਾ ਪਤਾ ਨਹੀਂ ਲੱਗਿਆ ਕੋਈ। ਕਿਤੇ ਪੁਲਿਸ ਉਹਦਾ ਐਨਕਾਊਂਟਰ ਤਾਂ ਨਹੀਂ ਕਰ ਦੂਗੀ ਵੀ ਇਹ ਚੈਪਟਰ ਹੀ ਬੰਦ ਹੋ ਜਾਵੇ? ਇਹ ਸਾਰੀਆਂ ਗੱਲਾਂ ਅਜੇ ਦੇਖਣ ਯੋਗ ਨੇ, ਪਰ ਦੁੱਖ ਹੋ ਰਿਹਾ ਅੱਜ ਪੰਜਾਬ ਦੇ ਲੋਕ ਚੁੱਪ ਬੈਠੇ ਨੇ। ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ, ਬਿਲਕੁਲ ਪੈ ਰਿਹਾ, ਪਰ ਜਿਹੜਾ ਬੰਦਾ ਪਿੰਡ ਦੇ ਲਈ 24 ਘੰਟੇ ਡਟ ਕੇ ਖੜਦਾ ਸੀ, ਅੱਜ ਉਹਦਾ ਪਿੰਡ ਨਾਲ ਆ ਗਿਆ। ਕੀ ਅਜਿਹੇ ਨੌਜਵਾਨ ਲਈ ਪੂਰੇ ਪੰਜਾਬ ਨੂੰ ਨਹੀਂ ਬੋਲਣਾ ਚਾਹੀਦਾ? ਕਿੰਨਾ ਚਿਰ ਜਾਨਾਂ ਅਜਾਈਂ ਜਾਵਾਂਗੀਆਂ? ਪਹਿਲਾਂ ਦੀਪ ਸਿੱਧੂ ਗਿਆ, ਜਿਹੜਾ ਕਿ ਪੰਜਾਬ ਅਤੇ ਸਿੱਖੀ ਲਈ ਬੋਲਦਾ ਸੀ। ਮੂਸੇ ਵਾਲੇ ਦਾ ਇੱਕ ਗਾਣਾ ਆਇਆ, ਪਾਣੀ ਛੱਡੋ ਤੁਪਕਾ ਨਹੀਂ ਦਿੰਦੇ, ਉਹਦੇ ਨਾਲ ਕੀ ਹੋਇਆ ਸਭ ਨੂੰ ਪਤਾ ਹੈ। ਹੋਰ ਕਈ ਨੌਜਵਾਨ ਚਲੇ ਗਏ ਯਾਰ। ਅੱਜ ਇਹਦੇ ਜਾਣ ਨਾਲ ਸੱਚੀ ਦੁੱਖ ਹੋਇਆ, ਕਿਉਂਕਿ ਕੰਮ ਵਾਲਾ ਮੁੰਡਾ ਸੀ, ਬਹੁਤ ਸੋਹਣੇ ਕੰਮ ਕੀਤੇ ਆ। ਕਿਤੇ ਇਹਦੇ ਪਿੰਡ ਜਾ ਕੇ ਦੇਖਿਓ, ਪੰਚਾਇਤ ਨੂੰ ਪੁੱਛ ਕੇ ਦੇਖਿਓ। ਸੋ ਜੇ ਇਦਾਂ ਦੇ ਕੰਮ ਕਰਨ ਵਾਲੇ ਮੁੰਡੇ ਗੋਲੀਆਂ ਦਾ ਸ਼ਿਕਾਰ ਹੁੰਦੇ ਰਹਿਣਗੇ ਤਾਂ ਫਿਰ ਪੰਜਾਬ 'ਚ ਕੌਣ ਰਹਿਣਾ ਚਾਹੂਗਾ? ਪੰਜਾਬੀਓ, ਇੱਕ ਦੂਜੇ ਦੇ ਵੈਰੀ ਨਾ ਬਣੋ। ਜੇ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਹੈ ਯਾਰ, ਬਹਿ ਕੇ ਨਿਬੇੜ ਲਿਓ ਨਾ ਯਾਰ। ਗੋਲੀਆਂ ਮਾਰ ਕੇ ਕਿਸੇ ਨੂੰ ਮਾਰ ਦੇਣਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ। ਪੰਜਾਬ ਅਸ਼ਾਂਤ ਸੂਬਾ ਬਣ ਗਿਆ, ਪੰਜਾਬ 'ਚ ਪੁਲਿਸ ਰਾਜ ਹੁੰਦਾ ਜਾਪ ਰਿਹਾ, ਪਰ ਸੀਆਈਡੀ ਬਿਲਕੁਲ ਫੇਲ ਹੋ ਰਹੀ ਹੈ। ਨਸ਼ੇ ਦੇ ਮੁੱਦੇ ਤੇ, ਗੈਂਗਸਟਰ ਮੁੱਦੇ ਤੇ, ਗਨ ਕਲਚਰ ਦੇ ਮੁੱਦੇ ਤੇ, ਰਿਸ਼ਵਤਖੋਰੀ ਦੇ ਮੁੱਦੇ ਤੇ, ਹੈਨਾ, ਇੰਨਾ ਬੁਰਾ ਹਾਲ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਪਰ ਆਵਾਜ਼ਾਂ ਦਬਾਈਆਂ ਜਾ ਰਹੀਆਂ ਨੇ, ਗਲੇ ਘੁੱਟੇ ਜਾ ਰਹੇ ਨੇ ਵੀ ਨਹੀਂ ਬੋਲਣਾ। ਸੋ ਹਾਲਾਤ ਬੇਕਾਬੂ ਹੁੰਦੇ ਨਜ਼ਰ ਪੰਜਾਬ 'ਚ ਆ ਰਹੇ ਨੇ। ਆਓ ਪੰਜਾਬ ਲਈ ਅਰਦਾਸ ਕਰੀਏ ਅਤੇ ਸੁਖਵਿੰਦਰ ਸਿੰਘ ਕਲਕੱਤਾ ਨੂੰ ਅਕਾਲ ਪੁਰਖ ਚਰਨਾਂ 'ਚ ਥਾਂ ਦੇਵੇ ਅਤੇ ਇਹਦੀ ਘੋਖ ਕੀਤੀ ਜਾਵੇ ਵੀ ਇਹਦੇ ਮਗਰ ਕੌਣ ਹੈ। ਇਹ ਨਹੀਂ ਵੀ ਉਹ ਮੁੰਡੇ ਨੇ ਮਾਰਤਾ ਤੇ ਗੱਲ ਖਤਮ, ਨਹੀਂ, ਕਿਉਂ ਮਾਰਿਆ, ਕੀ ਗੱਲ ਸੀ, ਸਾਰੀ ਬਰੀਕੀ ਨਾਲ ਜਾਂਚ ਕਰਕੇ ਸਭ ਕੁਝ ਪੰਜਾਬ ਦੇ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਜਾਵੇ। ਅੱਜ ਪੰਜਾਬ ਦੇ ਲੋਕਾਂ ਦਾ ਸਥਾਨਕ ਐਮਐਲਏਆਂ ਤੋਂ, ਆਪਣੀ ਸਰਕਾਰ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ। ਸੋ ਭਗਵੰਤ ਸਿੰਘ ਮਾਨ ਆਪਣਾ ਵਿਸ਼ਵਾਸ ਬਣਾਉਣ ਦੇ ਲਈ ਲੋਕਾਂ ਦੇ ਵਿਚਕਾਰ ਆਉਣ, ਮੂਹਰੇ ਆਉਣ ਅਤੇ ਸਾਰੀਆਂ ਸਿਕਿਉਰਟੀਆਂ ਬੈਕ ਆਊਟ ਕਰਕੇ ਸਿਰਫ ਪੰਜਾਬ ਦੀ ਸੁਰੱਖਿਆ ਦੇ ਲਈ ਸਾਰੀ ਪੁਲਿਸ ਲਾਈ ਜਾਵੇ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।